ਇਹ ਜੀ ਡੀਆਈ ਕੀਤਾ ਵਿਆ ਐਂਟਰਾ।
ਠੀਕ ਆ ਜੀ। ਠੀਕ ਆ ਜੀ।
ਇਹ ਡਿੱਕ ਡੁੱਕ ਇਸੇ ਤੱਕ ਛਤਰੀ ਛੁਤਰੀ, ਇਹਦਾ ਰੇਟ ਆ ਲੱਖ ਰੁਪਈਆ ਜੀ।
ਠੀਕ ਆ ਬਾਈ, ਪਰ ਉਹ ਜਿਹੀ ਰੇਟ ਦੇ ਦਿਓ ਬਾਈ।
ਇਹ ਦੇ ਦਾਂਗੇ। ਹਾਂ, ਇਹਦਾ ਰੇਟ ਸਵਾ ਲੱਖ ਦਾ ਦੇ ਦਾਂਗੇ ਜੀ। ਮੁੱਲ ਜਿੰਨਾ ਮਰਜ਼ੀ ਕਰਾ ਦਿਓ।
ਕਰ ਦਿਓ ਮਾਨਤਾ ਨਾ।
ਮਾਡਲ ਵੀ ਇਹ ਉੱਚਾ ਜੀ।
ਉਹਨਾਂ ਦੇ ਟਾਇਰ ਹੈਗੇ, ਨਾਲ ਦੇ ਟਾਇਰ ਨੇਗੇ ਬਾਈ ਜੀ। ਘੰਟੇ ਤਕਰੀਬਨ ਕਿੰਨੇ ਕੁ ਚੱਲੇ ਬਾਈ ਜੀ ਇਹ?
ਇਹ ਪੰਜ ਸੌ ਦੇ ਆਸੇ ਪਾਸੇ ਆ ਜੀ।
ਠੀਕ ਹੈ। ਫਰੰਟ ਟਾਇਰਾਂ ਤੇ ਦੇਖ ਸਕਦੇ ਬਾਈ ਜੀ, ਮਾਰਕਾ ਵੀ ਹਜੇ ਤੱਕ ਰੜਕ ਰਿਹਾ ਹੈਗਾ। ਨਾਲ ਦੀ ਟਾਇਰ ਨੇ ਹਨਾ ਬਾਈ ਜੀ?
ਹਾਂਜੀ ਹਾਂਜੀ, ਨਾਲ ਦੇ ਜਮਾ ਨਾਲ ਦੇ।
ਠੀਕ ਆ। ਤਿੰਨ ਸਪੀਡ ਚ ਆ ਬਾਈ ਜੀ, ਅਲੱਗ ਦੇ ਕਲੱਚ ਵਾਲਾ, ਸੋਲਾਂ ਦੇ ਟਾਇਰਾਂ ਚ ਆ, ਨਾਲ ਦੀ ਟਾਇਰ ਨੇਗੇ।
ਹਾਂਜੀ ਹਾਂਜੀ,
ਤੇ ਘੰਟੇ ਚੱਲਿਆ ਬਾਈ ਜੀ?
ਪੰਜ ਸੌ ਘੰਟਾ ਚੱਲਿਆ ਜੀ।
ਠੀਕ ਹੈ। ਲਓ ਮਿੱਤਰੋ, ਪੰਜ ਸੌ ਘੰਟਾ ਚੱਲਿਆ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਅੱਜ ਫਿਰ ਪਹੁੰਚੇਗੇ ਬਾਈ ਜੀ Kisan tractor sale purchase Sri Muktsar Sahib. ਬਾਈ ਬਾਗੀ ਆਪਣੇ ਨਾਲ ਰਹੂਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਹ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਵੀਹ ਤੋਂ ਪੱਚੀ tractor ਦਿਖਾਵਾਂਗੇ ਬਾਈ ਜੀ। ਜਦੋਂ ਤੁਸੀਂ ਬਾਈ ਇਹ ਸ਼ੋਰੂਮ ਤੇ ਆ ਗਏ, ਤੁਸੀਂ ਬਾਈ ਜੀ ਵਾਪਸ ਨਹੀਂ, ਖਾਲੀ ਨਹੀਂ ਮੁੜਦੇ ਇਹ ਸ਼ੋਰੂਮ ਤੋਂ। ਸਹੀ ਗੱਲ ਆ ਬਾਈ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਬੱਬੂ ਜੀ।
ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ। ਤੇ ਦੱਸੋ ਬਾਈ ਜੀ, ਆਪਾਂ ਇਸ ਵਕਤ ਕਿੱਥੇ ਖੜੇ ਆਂਗੇ?
ਆਪਾਂ ਜੀ ਸ੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੋਂ ਮਲੋਟ ਰੋਡ ਨੂੰ ਜਾਈਏ, ਕੱਸੀ ਦੇ ਉੱਪਰ ਹੀ ਬਾਈਪਾਸ, ਮਤਲਬ ਆਪਣਾ ਵਾਧਵਾ ਹਸਪੀਟਲ ਦੇ ਬਿਲਕੁਲ ਸਾਹਮਣੇ ਆ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ।
ਗਣਪਤੀ ਕਾਰ ਬਾਜ਼ਾਰ ਦੇ ਨਾਲ ਆ ਜੀ ਬਿਲਕੁਲ।
ਠੀਕ ਆ ਬਾਈ ਜੀ। ਕਿੰਨੇ ਕੁ tractor ਅਵੇਲੇਬਲ ਹੁੰਦੇ ਨੇ ਬਾਈ ਜੀ ਆਪਣੇ ਕੋਲ?
tractor ਹੈਗੇ ਤੀਹ ਕੁ ਜੀ, ਤੀਹ ਬੱਤੀ tractor ਹੈਗੇ ਹੁਣ ਵੀ।
ਠੀਕ ਆ ਬਾਈ ਜੀ। ਜੇ ਕੋਈ ਵੀਰ ਆ ਗਿਆ, ਖਾਲੀ ਮੁੜਦਾ ਨਹੀਂ ਕਹਿੰਦੇ ਨਾ ਬਾਈ?
ਹਾਂ, ਹਾਜ਼ਰ ਆ। ਕੋਸ਼ਿਸ਼ ਇਹ ਹੁੰਦੀ ਆ, ਗਾਂਹ ਤਾਂ ਜਲਦੇ ਸੌਦੇ ਆ ਜੀ। ਆਪਣੀ ਤਾਂ ਕੋਸ਼ਿਸ਼ ਇਹ ਹੁੰਦੀ ਆ, ਜੇ ਕੋਈ ਭਰਾ ਆਇਆ ਇੱਕ ਵਾਰੀ ਨਾ ਮੁੜੂ, ਉਹਨੂੰ ਦੁਬਾਰਾ ਆਉਣਾ ਸੌਖਾ।
ਠੀਕ ਆ ਬਾਈ ਜੀ। ਠੀਕ ਆ ਜੀ।
ਉਹਨੂੰ ਵੇਖ ਕੇ ਕੋਈ ਹੋਰ ਆਜੂ, ਰਿਸ਼ਤੇਦਾਰ ਕੋਈ ਭੈਣ ਭਰਾ ਹੋਰ ਆ ਜਾਂਦਾ।
ਠੀਕ ਆ ਬਾਈ ਜੀ।
ਆਪ ਦੀ ਕੋਸ਼ਿਸ਼ ਵੀ ਹੁੰਦੀ ਆ ਵੀ ਚੰਗਾ ਸਾਧਨ ਦੇਈਏ।
ਠੀਕ ਆ ਜੀ।
ਤੇ ਜੇ ਕੋਈ ਉਹਦੇ ਹੁਣ ਮੰਨ ਲਾ ਕਿਸੇ ਗੱਲੋਂ ਕੋਈ ਕਰਮਾਂ 'ਚ ਹੀ ਕਿਸੇ ਦੇ ਫਰਕ ਆ, ਚੱਲਦੇ ਸਾਹ ਇਹਨਾਂ ਨੂੰ ਖਲਿਆਰ ਵੀ ਪੈਂਦੀ ਆ, ਚੱਲਦੇ ਵੀ ਆ।
ਠੀਕ ਹੈ। ਠੀਕ ਹੈ ਜੀ।
ਸਾਡੀ ਕੋਸ਼ਿਸ਼ ਇਹ ਆ ਵਧੀਆ ਲਈਏ, ਵਧੀਆ ਵੇਚੀਏ, ਵੀ ਆਪਦਾ ਨਾਮ ਬਣਾਈਏ।
ਠੀਕ ਹੈ ਜੀ। ਜੇ ਕੰਮ ਦੀ ਗੱਲਬਾਤ ਕਰੀਏ, ਕਿੰਨਾ ਕੁ ਪੁਰਾਣਾ ਕੰਮ ਆ ਬਾਈ ਜੀ ਆਪਣਾ?
ਹਾਂਜੀ ਹਾਂਜੀ। ਕੰਮ ਜੀ ਸੰਨ ਪਚਾਨਵੇਂ ਤੋਂ ਕੰਮ ਕਰਦੇ ਆਪਾਂ, ਆਪ ਹੀ ਮੈਂ ਕਰਦਾ।
ਠੀਕ ਹੈ ਜੀ।
ਹਾਂ
ਠੀਕ ਹੈ ਜੀ। ਇੱਥੇ ਦੋ ਪਾਰਟਨਰ ਹੋ ਬਾਈ ਜੀ?
ਹਾਂ, ਦੂਜਾ ਮੇਰਾ ਪਾਰਟਨਰ ਨਿਰਮਲ ਆ ਸੂਰੇ ਵਾਲੇ ਤੋਂ, ਉਹ ਵੀ ਕਾਫੀ ਪੁਰਾਣਾ ਕੰਮ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਬਾਈ
ਸਾਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਸਾਡੀ ਪਾਰਟਨਰ ਆ। ਉਦੋਂ ਪਹਿਲਾਂ ਮਤਲਬ ਅਲੱਗ ਕੰਮ ਕਰਦੇ ਸੀ, ਮੈਂ ਆਪਦਾ ਅਲੱਗ ਕਰਦਾ ਜੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਂਗੇ ਆਪਾਂ ਅਰਜਨ ਛੇ ਸੌ ਪੰਜ ਡੀ ਆਈ ਤੋਂ। ਇੱਕ ਐਮ ਐਸ ਚ ਜਾਂਦਾ, ਇੱਕ ਪੀ ਐਸ ਚ ਜਾਂਦਾ। ਇਹ ਹੈਗਾ ਬਾਈ ਜੀ ਡੀ I I ਚ। ਕੰਡੀਸ਼ਨ ਚੈੱਕ ਕਰ ਲਓ ਬਈ tractor ਦੀ। ਪੀ ਬੀ ਤਿੰਨ ਬਠਿੰਡੇ ਦਾ ਨੰਬਰ ਹੈਗਾ। ਟਾਇਰ ਚੌਕੜਾ ਜਮਾ ਨਵੇਂ ਪਏ ਨੇ। ਤੇ ਮਾਡਲ ਰਹੂਗਾ ਬਾਈ ਜੀ?
ਚੌਦਾਂ ਜੀ।
ਠੀਕ ਹੈ ਜੀ। ਲਓ ਮਿੱਤਰੋ, ਚੌਦਾਂ ਮਾਡਲ ਆ। ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਸਪੀਕਰ ਲੱਗਿਆ, ਖੁੱਲੇ ਪਲੇਟਫਾਰਮ 'ਚ ਆ। ਜੇ ਰੇਟ ਦੀ ਗੱਲਬਾਤ ਕਰੀਏ ਬਾਈ ਜੀ ਇਹਦੇ?
ਇਹਦਾ ਰੇਟ ਹੈ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਮਾਨਤਾਨ ਹੋ ਜੂ ਬਾਈ ਜੀ?
ਥ੍ਰੀ ਸਪੀਡ ਹੈ ਜੀ, ਸੱਠ ਐਚ ਪੀ ਵਾਲਾ ਡੀ I I ਆ ਜੀ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ ਬਾਈ ਜੀ।
ਹਾਂ, ਘੁੰਮਣ ਦਾ ਡੈਕ ਲੱਗਿਆ ਵਿਆ, ਵਧੀਆ ਡੈਕ, ਇੰਜਨ ਗੇਅਰ ਦਾ ਸਹੀ ਹੈ ਜੀ ਬਿਲਕੁਲ।
ਇੰਜਨ ਗੇਅਰ ਕਿਵੇਂ ਰਹੂ ਬਾਈ ਜੀ? ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਦੇਗੀ ਚੁੱਲ੍ਹੇ ਵਾਲਾ, ਰਿਵਰਸ ਪੀਟੀਓ, ਪੰਜ ਸਟਾਰ ਚ, ਅਲੱਗ ਦੇ ਕਲੱਚ ਵਾਲਾ, ਸੈਂਟਰ ਗੇਅਰ ਚ ਬਾਈ ਜੀ।
ਤੇ ਟਾਇਰ ਸੋਲਾਂ ਦੇ ਨੇ ਕਿ ਚੌਦਾਂ ਦੇ ਨੇ ਬਾਈ ਜੀ?
ਹਾਂਜੀ ਹਾਂਜੀ, ਸੋਲਾਂ ਦੇ ਜੀ, ਸੋਲਾਂ ਦੇ।
ਠੀਕ ਹੈ ਜੀ, ਸੋਲਾਂ ਦੇ।
ਸੈਂਟਰ ਗੇਅਰ ਆ, ਪਚਾਸੀ ਪੈਸੇ ਟਾਇਰ ਆ tractor ਦੇ ਨਾਲ ਦੇ।
ਠੀਕ ਆ ਬਾਈ ਜੀ। ਠੀਕ ਹੈ ਜੀ। ਲਓ ਮਿੱਤਰੋ, ਠੀਕ ਆ ਬਾਈ ਜੀ, ਟੌਪ ਮਾਡਲ ਹੈਗਾ, ਪੰਜਾਬ ਦੀ ਸ਼ਾਨ ਹੈਗਾ।
ਹਾਂਜੀ, ਬਾਈ ਮਾਡਲ ਆ ਜੀ।
ਫਰੰਟ ਟਾਇਰਾਂ ਤੇ ਦੇਖ ਸਕਦੇ ਬਾਈ ਜੀ, ਮਾਰਕਾ ਵੀ ਹਜੇ ਤੱਕ ਰੜਕ ਰਿਹਾ ਹੈਗਾ। ਨਾਲ ਦੀ ਟਾਇਰ ਨੇ ਹਨਾ ਬਾਈ ਜੀ?
ਹਾਂਜੀ ਹਾਂਜੀ, ਨਾਲ ਦੇ, ਜਮਾ ਨਾਲ ਦੇ।
ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਰਹੂਗੀ ਬਾਈ ਜੀ?
ਇਹਦੀ ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਲਓ ਮਿੱਤਰੋ, ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈਗੀ। ਲੋਨ ਬਾਈ ਮਾਡਲ ਆ, ਲੋਨ ਹੋ ਜਾਊਗਾ, tractor ਕੱਟਿਆ ਜਾਊਗਾ।
ਬਾਈ ਮਾਡਲ ਹੈ ਜੀ। ਹਾਂਜੀ ਹਾਂਜੀ, ਕੋਈ ਵੀ tractor ਹੋਵੇ ਕਿਸੇ ਤਰ੍ਹਾਂ ਦਾ, ਹਰੇਕ ਕੱਟਿਆ ਜਾਊਗਾ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਤੇ ਅਗਲਾ ਆ ਗਿਆ ਬਾਈ ਜੀ ਅਰਜਨ ਮਹਿੰਦਰਾ ਛੇ ਸੌ ਪੰਜ D I M S।
ਹਾਂਜੀ
ਫਰੰਟ ਦੇਖ ਸਕਦੇ ਹੋ ਬਾਈ ਜੀ, ਘੋੜਾ ਬੰਪਰ ਲੱਗਿਆ ਹੋਇਆ ਹੈਗਾ, P B zero ਪੰਜ ਨੰਬਰ ਹੈਗਾ ਬਾਈ ਜੀ। ਜਿੰਨੇ tractor ਨੇ ਪੰਜਾਬ ਨੰਬਰ ਨੇ ਬਾਈ ਜੀ?
ਹਾਂਜੀ ਹਾਂਜੀ, ਪੰਜਾਬ ਨੰਬਰ ਪੀ ਬੀ ਜ਼ੀਰੋ ਪੰਜ ਨੰਬਰ ਦਾ ਜੀ।
ਠੀਕ ਹੈ, ਲਓ ਠੀਕ ਆ ਬਾਈ ਜੀ। ਤੇ ਮਾਡਲ ਰਹੂਗਾ ਬਾਈ ਜੀ ਇਹ?
ਕਨੋਪੀ ਵੀ ਲੱਗੀ ਵੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਮਾਡਲ ਦੋ ਹਜ਼ਾਰ ਵੀਹ ਹੈ ਜੀ।
ਠੀਕ ਹੈ। ਲਓ ਮਿੱਤਰੋ, ਵੀਹ ਮਾਡਲ ਹੈਗਾ। ਟਾਇਰ ਦੇਖ ਸਕਦੇ ਬਾਈ, ਚੌਕੜਾ ਹੈਗੇ ਨੇਗੇ ਪਚਾਸੀ ਨੱਬੇ ਪੈਸੇ। ਕੰਡੀਸ਼ਨ ਦਾ ਵੀ tractor ਫੁੱਲ ਸੋਹਣਾ ਪਿਆ ਹੈਗਾ, ਵੀਹ ਮਾਡਲ ਹੈਗਾ। ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ ਪੰਜ ਲੱਖ ਨੱਬੇ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਲਓ ਮਿੱਤਰੋ,
ਬਾਕੀ ਮੌਕੇ ਤੇ ਕਰ ਦਾਂਗੇ ਜੀ ਮਾਨਤਾਨ, ਪਝੱਤਰ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਈ ਜਦੋਂ ਆਓਗੇ, ਠੀਕ ਹੈ ਬਾਈ ਜੀ, ਸੌਦਾ ਮੌਕੇ ਤੇ ਹੋਏ ਤਾਂ ਪਤਾ ਲੱਗਦਾ।
ਹਾਂਜੀ ਹਾਂਜੀ, ਮੌਕੇ ਤੇ ਹੁੰਦਾ ਜੀ ਸਾਰਾ ਕੁਝ ਮੌਕੇ ਤੇ।
ਠੀਕ ਹੈ ਜੀ, ਇਹਦਾ ਡਿਮਾਂਡ ਆ ਬਾਈ ਜੀ, ਮੌਕੇ ਤੇ ਆਉਂਗੇ ਤਾਂ ਤੁਹਾਡਾ ਮਾਨਤਾਨ ਫੁੱਲ ਕੀਤਾ ਜਾਊਗਾ।
ਹਾਂਜੀ ਹਾਂਜੀ,
ਅੱਗੇ ਆ ਗਿਆ ਬਾਈ ਜੀ ਫੋਰ ਸਪੀਡ ਚ ਬਾਈ ਜੀ ਬਵੰਜਾ ਦਸ, ਟੌਪ ਵਾਲਾ ਮਾਡਲ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ, ਸੋਲਾਂ ਦੇ ਟਾਇਰ ਹੈਗੇ, ਨਾਲ ਦੇ ਟਾਇਰ ਨੇਗੇ ਬਾਈ ਜੀ। ਘੰਟੇ ਤਕਰੀਬਨ ਕਿੰਨੇ ਕੁ ਚੱਲੇ ਬਾਈ ਜੀ ਇਹ?
ਇਹ ਪੰਜ ਸੌ ਦੇ ਆਸੇ ਪਾਸੇ ਹੈ ਜੀ।
ਠੀਕ ਹੈ। ਲਓ ਮਿੱਤਰੋ, ਵਧਾਈਆਂ ਚ।
ਮਗਰਲੇ ਵੇਟ ਵੀ ਲੱਗੇ ਆ ਜੀ।
ਠੀਕ ਆ ਬਾਈ ਜੀ, ਬੈਕ ਟਾਇਰ ਤੇ ਵੇਟ ਵੀ ਲੱਗੇਗੇ।
ਹਾਂਜੀ,
ਫਰੰਟ ਬੰਪਰ ਵੀ ਦਿਖਾ ਦੇ ਸਿਕੰਦਰ, ਅਜੇ ਤੱਕ ਬੰਪਰ ਵੀ ਨਹੀਂ ਪੇਂਟ ਹੋਇਆ ਨਾ ਬਾਈ ਜੀ?
ਓਰੀਜਨਲ ਵੇਟ ਲੱਗੇ ਵੇ ਆ। ਹਾਂਜੀ ਹਾਂਜੀ, ਚੱਲਿਆ ਕਿੰਨਾ ਕੁ ਜੀ?
ਠੀਕ ਆ ਬਾਈ ਜੀ।
ਥੋੜਾ ਚੱਲਿਆ
ਠੀਕ ਹੈ। ਲਓ ਮਿੱਤਰੋ, ਜਮਾ ਥੋੜਾ ਹੀ ਚੱਲਿਆ। ਬਾਕੀ ਨਿਗਾਹ ਵੀ ਮਾਰ ਸਕਦੇ ਸਿਕੰਦਰ, ਇਹ ਤੇ ਟਾਇਰਾਂ ਦੀ ਨਿਗਾਹ ਮਰਵਾ ਦੇ ਫਰੰਟ ਤੇ।
ਹਜੇ, ਐਮ ਆਰ ਐਫ ਉੱਪਰ ਲਿਖਿਆ ਪਿਆ ਜੀ ਟਾਇਰਾਂ ਦੇ।
ਠੀਕ ਆ ਬਾਈ ਜੀ, ਨਾਲ ਦੀ ਟਾਇਰ ਨੇਗੇ।
ਹਾਂਜੀ ਹਾਂਜੀ, ਫਸਟ ਪਾਰਟੀ ਦਾ ਜੀ, ਕੈਸ਼ ਦਾ।
ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਡੈਕ ਡੁੱਕ ਲੱਗਿਆ ਹੋਇਆ ਬਾਈ ਜੀ। ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਰਹੂਗੀ ਬਾਈ ਜੀ?
ਹਾਂਜੀ ਹਾਂਜੀ, ਇਹਦੀ ਜੀ ਸੱਤ ਲੱਖ ਪਝੱਤਰ ਹਜ਼ਾਰ ਰੁਪਈਆ।
ਠੀਕ ਆ ਬਾਈ ਜੀ। ਨੌਨ ਸੀ ਆਰ ਡੀ ਆ ਨਾ ਬਾਈ ਜੀ?
ਹਾਂਜੀ ਹਾਂਜੀ
ਠੀਕ ਆ ਬਾਈ ਜੀ, ਨਾਨ ਸੀ ਆਰ ਡੀ ਜਾ ਗਿਆ ਬਾਈ ਜੀ, ਸੱਤ ਲੱਖ ਪਚੱਤਰ ਹਜ਼ਾਰ, ਤੇਈ ਮਾਡਲ।
ਹਾਂਜੀ, ਰਿਵਰਸ ਪੀਟੀਓ ਹੈ ਜੀ।
ਤੇ ਅਗਲਾ ਆ ਗਿਆ ਬਾਈ ਜੀ ਸਵਰਾ ਰਿਵਰਸ ਪੀਟੀ, ਇੱਕ ਡਬਲ ਪੀਟੀ ਚ ਆ ਜਾਂਦਾ ਨਾ ਬਾਈ ਜੀ?
ਹਾਂ, ਇਹ ਰਿਵਰਸ ਆ।
ਠੀਕ ਆ ਜੀ। ਅੱਗੇ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ, ਪੰਜ ਸਟਾਰ, ਅਲੱਗ ਦੇ ਕਲੱਚ ਵਾਲਾ, ਟੌਪ ਵਾਲਾ ਮਾਡਲ ਆ। ਫਰੰਟ ਦੇਖ ਸਕਦੇ ਬਾਈ ਜੀ।
ਕਨੋਪੀ ਵੀ ਲੱਗੀ ਆ ਜੀ।
ਠੀਕ ਆ ਜੀ। ਬੰਪਰ ਕਲੀ ਆਪਾਂ ਉਹ ਵੀ ਲੱਗੇ ਹੋਏ ਨੇ ਨਾ ਬਾਈ ਜੀ?
ਟਾਇਰ ਇਹਦੇ ਦੁਬਾਰਾ ਦੇ ਪਾਏ ਵੇ ਆ, ਪੰਦਰਾਂ ਦੇ ਪਾਏ ਵੇ ਆ ਜੀ, ਵੱਡੇ ਪਾਏ ਆ।
ਠੀਕ ਹੈ, ਆਹ ਚੌਦਾਂ ਦੇ ਆਉਂਦੇ ਹੈਗੇ।
ਹਾਂਜੀ, ਬੀ ਕੇ ਟੀ ਦੇ ਟਾਇਰ ਆ, ਕਮਾਂਡਰ ਵਾਲਾ ਮਾਡਲ ਆ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਤਿੰਨ ਸਾਲ ਇਹਦੀ ਕੱਟ ਦੀ ਵੀ ਗਾਰੰਟੀ ਹੈ ਟਾਇਰਾਂ ਦੀ।
ਠੀਕ ਹੈ, ਪੰਜਾਬ ਨੰਬਰ ਹੈਗਾ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ, ਟੌਪ ਵਾਲਾ ਮਾਡਲ ਆ ਬਾਈ ਜੀ। ਟੂ ਸਪੀਡ ਚ ਹੈਗਾ ਨਾ ਬਾਈ ਜੀ ਇਹ?
ਇਹ ਟੂ ਸਪੀਡ ਦੀ, ਸਾਈਡ ਕਲੱਚ, ਟੂ ਸਪੀਡ।
ਠੀਕ ਹੈ ਜੀ, ਟੂ ਸਪੀਡ ਹੈ। ਠੀਕ ਆ ਬਾਈ ਜੀ। ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਇਹਦੀ ਛੇ ਲੱਖ ਰੁਪਈਆ ਜੀ।
ਲਓ ਮਿੱਤਰੋ, ਛੇ ਲੱਖ ਰੁਪਇਆ ਡਿਮਾਂਡ ਹੈਗੀ। ਤੇ ਅਗਲਾ ਆ ਗਿਆ ਬਾਈ ਜੀ ਸੋਨਾਲੀਕਾ ਪੰਜਾਹ ਦਾ ਆਰ ਐਕਸ ਸੋਚ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਬਵੰਜਾ ਹਾਰਸ ਪਾਵਰ ਚ ਆ, ਬਿਨਾਂ ਚੇਂਜਰ ਵਾਲਾ, ਚੌਦਾਂ ਦੇ ਟਾਇਰਾਂ ਚ ਹੈਗਾ। ਤੇ ਟਾਇਰ ਠੀਕ ਹੈ ਜੀ, ਤੇ ਟਾਇਰ ਰਹਿਣਗੇ ਬਾਈ ਜੀ?
ਦੋ ਹਜ਼ਾਰ ਵੀਹ ਮਾਡਲ ਹੈ ਜੀ। ਟਾਇਰ ਇਹਦੇ ਅੱਧੇ ਹੀ ਹੈ ਜੀ ਸਹੀ, ਮੂਰਲੇ ਘੱਟ ਆ ਥੋੜੇ ਜਿਹੇ, ਅਲਾਈਨਮੈਂਟ ਕਰਕੇ ਮੂਰਲੇ ਬਦਲ ਦਾਂਗੇ।
ਠੀਕ ਹੈ ਲੈ, ਠੀਕ ਆ ਬਾਈ ਜੀ, ਬਦਲ ਕੇ ਦੇ ਦੋਗੇ ਬਾਈ ਜੀ?
ਹਾਂਜੀ, ਮੂਰਲੇ ਟਾਇਰ ਬਦਲ ਦਾਂਗੇ, ਅੱਧੇ ਟਾਇਰਾਂ 'ਚ ਹੈ ਜੀ।
ਠੀਕ ਠੀਕ ਹੈ। ਲੈ ਮੈਂ ਤੇ ਅਗਲੇ ਟਾਇਰ ਤੁਹਾਨੂੰ ਬਾਈ ਜੀ ਬਾਈ ਕਹਿੰਦਾ ਬਦਲ ਕੇ ਦੇ ਦਾਂਗੇ। ਠੀਕ ਹੈ ਬਾਈ ਜੀ, ਵੀਹ ਮਾਡਲ ਹੈਗਾ ਵੀ।
ਇਹਦੀ ਡਿਮਾਂਡ ਤਾਂ ਚਾਰ ਸੱਤਰ ਆ, ਸਾਢੇ ਚਾਰ ਦਾ ਦੇ ਦਾਂਗੇ ਜੀ।
ਠੀਕ ਹੈ ਜੀ, ਟਾਇਰ ਬਦਲ ਕੇ ਜੀ।
ਹਾਂ, ਮੂਰਲੇ ਟਾਇਰ ਬਦਲ ਦਾਂਗੇ।
ਠੀਕ ਹੈ। ਲਓ ਮਿੱਤਰੋ, ਮੂਹਰਲੇ ਟਾਇਰ ਬਦਲ ਕੇ ਬਾਈ ਜੀ ਤੁਹਾਨੂੰ ਚਾਰ ਲੱਖ ਸਾਢੇ ਚਾਰ ਲੱਖ ਰੁਪਏ ਦਾ ਮਿਲ ਜੂਗਾ। ਤੇ ਅਗਲਾ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਸਿਕੰਦਰ ਮਾਡਲ ਆ, ਪਚਵੰਜਾ ਹਾਰਸ ਪਾਵਰ ਜਾਂ ਸੋਲਾਂ ਦੇ ਟਾਇਰ ਹੈਗੇ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਇਹਦੇ ਹੈਗੇ ਜੀ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ, ਸੱਤਰ ਪਝੱਤਰ ਪੈਸੇ ਟਾਇਰ ਨੇਗੇ, ਮਾਨਸਾ ਨੰਬਰ ਹੈਗਾ ਬਾਈ ਜੀ।
ਡੀ ਆਈ ਛੋਚ ਆ।
ਠੀਕ ਆ ਬਾਈ ਜੀ, ਤੇ ਕੰਡੀਸ਼ਨ ਬਾਈ ਫੁੱਲ ਸੋਲ?
ਹਾਂਜੀ, ਪੂਰਾ ਸਹੀ ਹੈ ਜੀ, ਇੰਜਨ ਗੇਅਰ ਦਾ tractor, ਨਾਲ ਦੇ ਟਾਇਰ ਆ।
ਠੀਕ ਆ ਜੀ, ਤੇ ਮਾਡਲ ਰਹੂਗਾ ਬਾਈ ਜੀ ਇਹ?
ਹਾਂ, ਮਾਡਲ ਦੋ ਹਜ਼ਾਰ ਉੱਨੀ ਹੈ ਜੀ।
ਠੀਕ ਆ ਜੀ। ਲੈ ਮਿੱਤਰੋ, ਦੋ ਹਜ਼ਾਰ ਉੱਨੀ ਮਾਡਲ ਹੈਗਾ।
ਹਾਂਜੀ, ਨਹੀਂ ਅਠਾਰਾਂ ਜੀ, ਅਠਾਰਾਂ।
ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਪੰਜ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਪੰਜ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਆ।
ਦਸ ਹਜ਼ਾਰ।
ਪੁਰਾਣਾ tractor ਕੱਟਿਆ ਜਾਊਗਾ, ਲੋਨ ਹੋ ਜਾਊਗਾ ਨਾ ਬਾਈ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ। ਅੱਗੇ ਆ ਗਿਆ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ F E, four star reverse P T O, ਚੌਦਾਂ ਦੇ ਟਾਇਰ, ਬੈਕ ਟਾਇਰ ਵੀ ਬਾਈ ਜੀ ਜਮਾ ਨਵੇਂ ਪੈਣਗੇ।
ਇਹ ਵੀ ਅਠਾਰਾਂ ਮਾਡਲ ਹੈ ਜੀ।
ਠੀਕ ਹੈ ਜੀ, ਅਠਾਰਾਂ ਮਾਡਲ ਹੈਗਾ।
ਹਾਂਜੀ, ਇਹਦੀ ਡਿਮਾਂਡ ਸਵਾ ਪੰਜ ਹੈ, ਬਾਕੀ ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ, ਫੁੱਲ ਸੋਹਣਾ ਤੇ ਫੁੱਲ ਨਵਾਂ tractor ਕਹਿ ਲਿਆ ਨਾ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ, ਬੈਕ ਟਾਇਰ ਤਾਂ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਰਹਿਣਗੇ ਬਾਈ ਜੀ ਇਹਦੇ?
ਨਾਲ ਦੀ ਹੈ ਜੀ ਅੱਸੀ, ਮੂਰਲੇ ਟਾਇਰ ਤਾਂ ਨਾਲ ਦੇ ਅੱਸੀ ਪੈਸੇ ਆ, ਮਗਰਲੇ ਨਵੇਂ ਆ।
ਠੀਕ ਹੈ ਜੀ। ਲਓ ਮਿੱਤਰੋ, ਮਗਰਲੇ ਟਾਇਰ ਨਵੇਂ ਨੇਗੇ ਤੇ ਟੇਪ ਵਗੈਰਾ ਬਾਕੀ ਮਗਰਾਟ ਦੇ ਸ਼ੌਂਕ ਵਜੋਂ ਕੀਤੀ ਹੋਈ ਹੈਗੀ। ਠੀਕ ਹੈ ਬਾਈ ਜੀ। ਤੇ ਅਗਲਾ ਆ ਗਿਆ ਬਾਈ ਜੀ ਅਰਜਨ ਪੰਜ ਸੌ ਪਚਵੰਜਾ।
ਪੰਜ ਸੌ ਪਚਵੰਜਾ ਜੀ, ਦੋ ਹਜ਼ਾਰ ਤੇਈ ਮਾਡਲ ਹੈ ਜੀ।
ਠੀਕ ਹੈ ਜੀ, ਸੈਂਟਰ ਗੇਅਰ ਵਾਲਾ ਹੈਗਾ ਬਾਈ ਜੀ ਇਹ?
ਹਾਂਜੀ ਹਾਂਜੀ
ਠੀਕ ਹੈ ਜੀ, ਸੈਂਟਰ ਗੇਅਰ ਹੈਗਾ। ਠੀਕ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਹਾਂਜੀ ਹਾਂਜੀ
ਤੇ ਟਾਇਰ ਚੌਦਾਂ ਦੇ ਨੇ ਨਾ ਬਾਈ ਜੀ ਇਹਦੇ?
ਹਾਂ, ਚੌਦਾਂ ਦੇ ਟਾਇਰ ਹੈ ਜੀ, ਥੋੜਾ ਚੱਲਿਆ, ਪੰਜ ਸੌ ਘੰਟਾ ਚੱਲਿਆ ਜੀ।
ਠੀਕ ਹੈ। ਲਓ ਮਿੱਤਰੋ, ਨਵੀਂ tractor ਹੈਗਾ ਜਮਾ, ਪੰਜ ਸੌ ਘੰਟਾ ਚੱਲਿਆ। ਟਾਇਰ ਵੀ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਕਹਾੜਿਆਂ ਵਰਗੇ ਟਾਇਰ ਕਹਿ ਲਈਏ ਆਪਾਂ। ਖੁੱਲੇ ਪਲੇਟਫਾਰਮ 'ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ ਜੀ?
ਹਾਂਜੀ ਹਾਂਜੀ, ਫੁੱਲ ਟੌਪ ਮਾਡਲ ਹੈ ਜੀ।
ਠੀਕ ਆ ਬਾਈ ਜੀ, ਫੁੱਲ ਟੌਪ ਮਾਡਲ ਹੈਗਾ। ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਇਹਦਾ ਛੇ ਲੱਖ ਪੈਂਤੀ ਹਜ਼ਾਰ ਰੁਪਈਆ ਜੀ, ਬਾਕੀ ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ, ਥ੍ਰੀ ਸਪੀਡ ਚ ਆ ਬਾਈ ਜੀ, ਅਲੱਗ ਦੇ ਕਲੱਚ ਵਾਲਾ, ਸੋਲਾਂ ਦੇ ਟਾਇਰਾਂ ਚ ਆ, ਨਾਲ ਦੀ ਟਾਇਰ ਨੇਗੇ।
ਹਾਂ ਹਾਂਜੀ ਹਾਂਜੀ,
ਤੇ ਘੰਟੇ ਚੱਲਿਆ ਬਾਈ ਜੀ?
ਪੰਜ ਸੌ ਘੰਟਾ ਚੱਲਿਆ ਜੀ।
ਠੀਕ ਹੈ। ਲਓ ਮਿੱਤਰੋ, ਪੰਜ ਸੌ ਘੰਟਾ ਚੱਲਿਆ, ਦੇਗੀ ਚੁੱਲ੍ਹੇ ਚ ਹੈਗਾ ਬਾਈ ਜੀ। ਛਾਤਰੀ।
ਦੋ ਹਜ਼ਾਰ ਤੇਈ ਮਾਡਲ ਹੈ ਜੀ।
ਠੀਕ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈਗਾ ਤੇ ਛਾਤਰੀ ਤੁਹਾਨੂੰ ਮਿਲ ਜੂਗੀ। ਤੇ ਡਿਮਾਂਡ ਰਹੂਗੀ ਬਾਈ ਜੀ?
ਸਾਢੇ ਸੱਤ ਲੱਖ ਰੁਪਈਆ ਜੀ।
ਠੀਕ ਹੈ। ਲਓ ਮਿੱਤਰੋ, ਸਾਢੇ ਸੱਤ ਲੱਖ ਰੁਪਇਆ ਡਿਮਾਂਡ ਹੈਗੀ, ਮਾਨਤਾਨ ਹੋ ਜਾਊਗਾ। ਅੱਗੇ ਸਿਖਾਉਣ ਦਿਖਾਉਣਾ ਹੈਗਾ ਵੈਸੇ ਇਹਨੂੰ ਕੋਕਾ ਪੀਸ tractor. ਇਹ tractor ਕਹਿ ਲਈਏ ਬਾਈ ਜੀ ਬਹੁਤ ਜ਼ਿਆਦਾ ਘੱਟ ਮਿਲਦਾ ਹੈਗਾ। ਕਿਉਂ ਮਿਲਦਾ ਹੈਗਾ? ਕਿਉਂਕਿ ਬਾਈ ਜੀ ਇਹ ਸਾਈਡ ਕਲੱਚ ਵਾਲਾ tractor ਹੈਗਾ।
ਬਹੁਤ ਜ਼ਿਆਦਾ ਘੱਟ ਆਉਂਦੇ ਨੇ ਨਾ ਬਾਈ ਜੀ ਇਹ 'ਚ।
ਹਾਂਜੀ ਹਾਂਜੀ, ਚੁਤਾਲੀ ਬਹੁਤ ਘੱਟ ਹੁੰਦਾ ਸਾਈਡ ਕਲੱਚ।
ਠੀਕ ਹੈ ਜੀ, ਬੈਕ ਟਾਇਰਾਂ ਤੇ ਨਿਗਾਹ ਮਰਵਾ ਦੇ ਸਿਕੰਦਰਾ।
ਹਾਂ, ਫਸਟ ਪਾਰਟੀ ਦਾ।
ਠੀਕ ਹੈ ਜੀ, ਜਮਾ ਨਵੇਂ ਟਾਇਰ ਆ ਬੈਕ ਤਾਂ।
ਹਾਂਜੀ, ਜਮਾ ਨਵੇਂ ਟਾਇਰ, ਨਾਲ ਦੇ ਟਾਇਰ ਸੀਗੇ ਤੇ ਪੈਂਹਠ ਸੱਤਰ ਪੈਸੇ, ਉਹ ਥੋੜੇ ਜਿਹੇ ਲਿੰਕਾਂ ਲੁੰਕਾਂ ਜਿਹੀਆਂ ਲੱਗੀਆਂ ਤਾਂ ਕਰਕੇ ਬਦਲਤੇ।
ਠੀਕ ਹੈ ਜੀ, ਤੇ ਫਰੰਟ? ਠੀਕ ਹੈ, ਠੀਕ ਹੈ ਬਾਈ ਜੀ। ਮਤਲਬ ਕਹਿੰਦੇ ਹੁੰਦੇ ਨੇ ਨਾ ਕਈ ਵੀਰ ਕਿਸਾਨ ਭਰਾ ਵੀ ਸਾਨੂੰ ਟਾਇਰ ਤਾਂ ਪਵਾਉਣੇ ਪੈਣਗੇ ਨਾ ਬਾਈ ਜੀ।
ਹਾਂ,
ਠੀਕ ਠੀਕ ਆ ਬਾਈ ਜੀ।
ਨਹੀਂ ਨਹੀਂ, ਉਹ ਕੰਮ ਨਿਬੇੜਿਆ ਟਾਇਰਾਂ ਵਾਲਾ।
ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ ਜੀ।
ਠੀਕ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈਗਾ। ਤੇ ਡਿਮਾਂਡ ਰਹੂਗੀ ਬਾਈ ਜੀ?
ਹਾਂਜੀ ਹਾਂਜੀ, ਇਹਦੀ ਜੀ ਸਵਾ ਛੇ ਹੈ ਜੀ ਡਿਮਾਂਡ, ਬਾਕੀ ਕਰ ਲਾਂਗੇ ਮੌਕੇ ਤੇ।
ਠੀਕ ਆ ਬਾਈ ਜੀ, ਸਵਾ ਛੇ ਲੱਖ ਰੁਪਏ ਡਿਮਾਂਡ ਆ ਬਾਈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਅੱਗੇ ਦਿਖਾਉਣਗੇ ਬਾਈ ਜੀ ਤੁਹਾਨੂੰ ਟਰਾਲੀ ਵਾਲਾ, ਟਰਾਲੀ ਨੂੰ ਇਹ tractor ਕਹਦੀ ਝੋਟਾ tractor ਨਾ ਬਾਈ ਜੀ।
ਆਈਸ਼ਰ ਤਿੰਨ ਸੌ ਤੇਤੀ ਜੀ,
ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਫੈਕਟਰੀ ਵਗੈਰਾ ਚ ਬਾਈ ਜੀ ਕਹਿ ਲਈਏ ਜਾਂ ਆਪਾਂ ਆਮ ਸੀਜ਼ਨ ਵਾਸਤੇ।
ਦੋ ਹਜ਼ਾਰ ਬਾਈ ਮਾਡਲ ਹੈ ਜੀ।
ਠੀਕ ਆ ਬਾਈ ਜੀ, ਦੋ ਹਜ਼ਾਰ ਬਾਈ ਮਾਡਲ ਹੈਗਾ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈਗਾ ਬਾਈ ਜੀ, ਤਿੰਨ ਸੌ ਤੇਤੀ ਟੌਪ ਵਾਲਾ ਮਾਡਲ ਆ ਬਾਈ ਜੀ।
ਹਾਂਜੀ,
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਨਾਲ ਦੇ ਹੀ ਆ, ਤਿੰਨ ਸੌ ਘੰਟਾ ਚੱਲਿਆ ਬਾਈ।
ਠੀਕ ਹੈ ਜੀ, ਤੇਰਾਂ ਦੇ ਟਾਇਰਾਂ ਚ ਬਾਈ, ਚੌਦਾਂ ਦੇ ਜੀ?
ਤੇਰਾਂ ਦੇ ਤੇਰਾਂ ਦੇ ਜੀ।
ਠੀਕ ਹੈ ਜੀ, ਤੇਰਾਂ ਦੇ ਟਾਇਰਾਂ ਚ ਹੈਗਾ ਬਾਈ ਜੀ।
ਹਾਂਜੀ, ਜਮਾਂ ਨਵਾਂ tractor ਹੈ ਜੀ, ਇਹਦੇ ਇੰਜਨ ਗੇਅਰ ਨੂੰ ਆਸ਼ੇ ਤੇ ਕੀ ਹੁੰਦਾ।
ਤੇ ਇੰਜਨ ਗੇਅਰ ਬਾਈ? ਠੀਕ ਹੈ ਜੀ। ਤੇ ਡਿਮਾਂਡ ਰਹੂਗੀ ਬਾਈ ਜੀ?
ਇਹਦੀ ਸਵਾ ਚਾਰ ਲੱਖ ਰੁਪਈਆ।
ਸਵਾ ਸਵਾ ਚਾਰ ਲੱਖ ਰੁਪਇਆ।
ਚਾਰ। ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਐਮ ਐਮ ਪੈਂਤੀ ਸੋਨਾਲੀਕਾ ਮਾਸਟਰ ਮਾਈਲਜ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ।
ਠੀਕ ਆ ਬਾਈ ਜੀ, ਪਾਵਰ ਸਟੀਅਰਿੰਗ ਆ ਨਾ ਬਾਈ ਜੀ?
ਹਾਂਜੀ, ਪਾਵਰ ਵਾਲਾ।
ਠੀਕ ਆ ਬਾਈ ਜੀ, ਪਾਵਰ ਸਟੀਅਰਿੰਗ ਹੈਗਾ। ਤੇ ਟਾਇਰ ਦੇਖ ਸਕਦੇ ਹੋ, ਬੈਕ ਟਾਇਰ ਜਮਾ ਨਵੇਂ ਨੇ ਕਿਤੇ, ਫਰੰਟ ਟਾਇਰ ਹੈਗੇ ਨੇ ਬਾਈ ਜੀ।
ਆ ਮਗਰਲੇ ਟਾਇਰ ਤੇ ਦੁਬਾਰਾ ਦੇ ਪਾਏ ਹੋਏ, ਮੂਹਰਲੇ ਨਾਲ ਦੇ ਹੋਣਗੇ ਸ਼ਾਇਦ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਹਾਂਜੀ, ਇਹ ਦੋ ਹਜ਼ਾਰ ਇੱਕੀ ਜੀ,
ਠੀਕ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈਗਾ।
ਤਿੰਨ ਲੱਖ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਤਿੰਨ ਲੱਖ ਸੱਠ ਹਜ਼ਾਰ ਰੁਪਿਆ, ਸਾਢੇ ਤਿੰਨ ਲੱਖ ਰੁਪਏ ਦਾ।
ਸਾਢੇ ਤਿੰਨ ਦਾ ਦੇ ਦਾਂਗੇ ਜੀ, ਬਾਕੀ ਵੇਖ ਲਾਂਗੇ ਮੌਕੇ ਤੇ, ਕਰ ਦਾਂਗੇ ਮਾਨਦਾਨ ਹੋਰ ਵੀ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ ਚਾਰ ਰਿਵਰਸ ਪੀਟੀਓ ਚ।
ਇਹ ਵੀ ਉਹਨਾਂ ਕੀ ਚੱਲਿਆ ਜੀ, ਪੰਜ ਛੇ ਸੌ ਘੰਟਾ ਚੱਲਿਆ, ਸਾਈਡ ਕਲੱਚ ਆ, ਥ੍ਰੀ ਸਪੀਡ ਹੈ ਜੀ, ਫੁੱਲ ਟੌਪ ਮਾਡਲ ਆ।
ਠੀਕ ਆ, ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ। ਤੇ ਲੋਨ ਕਿੰਨਾ ਕੁ ਹੋ ਜਾਊਗਾ ਜੀ ਇਹ ਤੇ ਲੱਗ ਜਾਵੇ?
ਇਹਦਾ ਲੋਨ ਜੀ ਸਾਢੇ ਛੇ ਲੱਖ ਰੁਪਈਆ ਹੋ ਜਾਊਗਾ ਜੀ।
ਠੀਕ ਆ ਬਾਈ ਜੀ। ਕਿੰਨੇ ਕੁ ਰੁਪਏ ਲਿਆਉਣ ਦੀ ਲੋੜ ਹੈ?
ਨਾ ਛੇ ਕੁ ਹੋਊਗਾ ਜੀ, ਇਹ ਸਾਢੇ ਸੱਤ ਲੱਖ ਹੀ ਰੇਟ ਇਹਦਾ ਜੀ।
ਠੀਕ ਆ ਜੀ, ਸਾਢੇ ਸੱਤ ਲੱਖ ਰੁਪਏ ਰੇਟ ਆ ਬਾਈ ਜੀ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ ਬਾਈ ਜੀ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਤਾਂ ਜੀ ਨਾਲ ਦੇ ਪਏ ਨੱਬੇ ਪਚਾਨਵੇਂ ਪੈਸੇ,
ਠੀਕ ਹੈ। ਲਓ ਮਿੱਤਰੋ, ਨਾਲ ਦੇ ਟਾਇਰ ਹੈਗੇ ਨੇ ਨੱਬੇ ਪਚਾਨਵੇਂ ਪਾਸੇ, ਤੇ ਛਾਤਰੀ ਤੁਹਾਨੂੰ ਇਹਦੇ ਨਾਲ ਮਿਲ ਜੂਗੀ। ਠੀਕ ਹੈ ਬਾਈ ਜੀ। ਤੇ ਅੱਗੇ ਫਿਰ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ, ਚੌਦਾਂ ਦੇ ਟਾਇਰਾਂ ਚ ਹੈਗਾ ਬਾਈ ਜੀ।
ਚੌਦਾਂ ਦੇ ਟਾਇਰਾਂ 'ਚ ਹੈ ਜੀ ਇਹ। ਹਾਂਜੀ ਹਾਂਜੀ, ਨਾਲ ਦੇ ਨਾਲ ਦੇ।
ਨਾਲ ਦੀ ਇਹਦੇ ਵੀ ਬਾਈ ਜੀ ਟਾਇਰ? ਠੀਕ ਆ ਬਾਈ ਜੀ, ਪੰਜ ਸਟਾਰ ਆ ਬਾਈ ਜੀ, ਅਲੱਗ ਦੇ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ ਹੈਗਾ। ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਮਾਡਲ ਦੋ ਹਜ਼ਾਰ ਇੱਕੀ ਹੈ ਜੀ।
ਠੀਕ ਹੈ। ਲਓ ਮਿੱਤਰੋ, ਦੋ ਹਜ਼ਾਰ ਇੱਕੀ ਮਾਡਲ ਹੈਗਾ। ਤੇ ਇਹਦੀ ਡਿਮਾਂਡ ਰਹੂਗੀ ਬਾਈ ਜੀ?
ਇਹਦੀ ਜੀ ਸਵਾ ਛੇ ਦਾ ਦੇ ਦਾਂਗੇ ਜੀ।
ਠੀਕ ਹੈ, ਲਓ ਮਿੱਤਰੋ, ਸਵਾ ਛੇ ਲੱਖ ਰੁਪਇਆ ਆਖਿਆ ਬਾਈ ਨੇ। ਠੀਕ ਹੈ ਜੀ, ਛੇ ਸੂ ਦੇ ਗੇਟ 'ਚ ਬਣ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ।
X T ਹੈ ਜੀ, ਅੱਠ ਸੌ ਪਚਵੰਜਾ ਦੇ ਇੰਜਨ ਵਾਲਾ।
ਠੀਕ ਹੈ ਜੀ, ਉਹਦਾ ਵੀ ਕਹੀਏ ਵੱਡਾ ਭਰਾ ਕਹੀਏ ਨਾ ਬਾਈ ਜੀ, ਕਹਿੰਦੇ ਜ਼ੋਰ ਜ਼ੋਰ ਨੂੰ ਕਹਿੰਦੇ ਫੁੱਲ ਝੋਟਾ tractor ਆ ਬਾਈ ਜੀ।
ਹਾਂ ਹਾਂ
ਤੇ ਟਾਇਰ ਬਾਕੀ ਤੁਸੀਂ ਦੇਖ ਵੀ ਸਕਦੇ, ਚੌਦਾਂ ਦੇ ਟਾਇਰ ਨੇਗੇ, ਨਵੇਂ ਟਾਇਰ ਨੇ ਨਾ ਬਾਈ ਜੀ।
ਹਾਂਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ, ਲਓ ਮਿੱਤਰੋ, ਦੋ ਹਜ਼ਾਰ ਇੱਕੀ ਮਾਡਲ ਹੈਗਾ। ਛਤਰੀ ਬਈ ਇਹਦੇ ਨਾਲ ਵੀ ਮਿਲ ਜੂਗੀ?
ਸਾਰਾ ਸਮਾਨ ਮਿਲ ਜੂ ਜਿਹੜਾ ਹੁੰਦਾ ਕੰਪਨੀ ਦਾ।
ਠੀਕ ਹੈ, ਲਓ ਮਿੱਤਰੋ, ਸਾਰਾ ਸਮਾਨ ਮਿਲ ਜੂਗਾ। ਤੇ ਡਿਮਾਂਡ ਬਾਈ ਜੀ ਦੀ?
ਇਹਦੀ ਡਿਮਾਂਡ ਤਾਂ ਛੇ ਪੈਂਤੀ ਆ, ਸਵਾ ਛੇ ਦਾ ਦੇ ਦਾਂਗੇ ਜੀ।
ਠੀਕ ਹੈ ਜੀ, ਲਓ ਮਿੱਤਰੋ, ਸ਼ਾਬਾਸ਼।
ਬਾਕੀ ਯਾਰ ਮੌਕੇ ਤੇ ਹੁੰਦਾ ਸੌਦਾ ਤਾਂ, ਜਦੋਂ ਕਸਟਮਰ ਆਉਂਦਾ ਉਦੋਂ ਗੱਲ ਬਣਦੀ ਸਾਰੇ।
ਠੀਕ ਹੈ ਜੀ, ਇਹਦਾ ਮਤਲਬ ਇੱਕ ਵਾਰੀ ਦਿਖਾਉਣਾ ਹੁੰਦਾ ਨਾ ਬਈ tractor ਵੀ ਹਾਂ ਆਪਣੇ ਕੋਲੇ ਆਹ tractor ਖੜੇ ਨੇਗੇ।
ਹਾਂ ਹਾਂ
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ ਸੱਠ ਉਣੰਜਾ, ਕੰਡੀਸ਼ਨ ਚੈੱਕ ਕਰ।
ਹਾਂਜੀ, ਸੱਠ ਐਚ ਪੀ ਆ tractor, ਇੱਕੀ ਮਾਡਲ ਆ, ਟਾਇਰ ਨਾਲ ਦੇ ਪਚਾਸੀ ਪੈਸੇ, ਜਮਾਂ ਬਿਲਕੁਲ ਨਵਾਂ tractor ਆ।
ਠੀਕ ਹੈ ਬਾਈ ਜੀ, ਟੂ ਸਪੀਡ ਹੈ ਬਾਈ ਜੀ।
ਹਾਂ, ਇਹਦੇ ਚ ਟੂ ਹੀ ਹੈ ਜੀ ਇਹ।
ਠੀਕ ਹੈ, ਟੂ ਸਪੀਡ ਹੈਗਾ ਬਾਈ ਜੀ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਹੈਗਾ ਪੀ ਬੀ ਬਾਈ। ਤੇ ਡਿਮਾਂਡ ਰਹੂਗੀ ਬਾਈ ਜੀ ਦੀ?
ਇਹ ਡਿਮਾਂਡ ਇਹਦੀ ਚਾਰ ਲੱਖ ਸੱਤਰ ਹਜ਼ਾਰ ਹੈ ਜੀ, ਬਾਕੀ ਕਰ ਲਾਂਗੇ ਮੌਕੇ ਤੇ।
ਤੇ ਮਾਡਲ ਹੈਗਾ ਬਾਈ ਜੀ?
ਮਾਡਲ ਇੱਕੀ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਛੱਤੀ ਤੀਹ T X T model ਵਾਲਾ ਝੋਟਾ tractor, ਪਲੱਸ ਵਾਲਾ ਮਾਡਲ ਆ ਬਾਈ ਜੀ, ਸੋਲਾਂ ਦੇ ਟਾਇਰ ਆ, ਥ੍ਰੀ ਸਪੀਡ ਆ, ਬਠਿੰਡੇ ਦਾ ਨੰਬਰ ਹੈਗਾ।
ਇਹ ਪਚ ਹਾਂਜੀ, ਪਲੱਸ ਵਾਲਾ ਜੀ।
ਤੇ ਛਾਤਰੀ ਵੀ ਇਹਦੇ ਨਾਲ ਮਿਲ ਜੂ?
ਮਿਲ ਜੂ ਮਿਲ ਜੂ ਮਿਲ ਜੂ।
ਠੀਕ ਆ ਬਾਈ ਜੀ।
ਹਾਂਜੀ, ਇਹ ਐਡੀਸ਼ਨ ਵਾਲਾ ਮਾਡਲ ਹੀ ਆ, ਕੱਲਾ ਜੈਕ ਹੀ ਹੈ ਨਹੀਂਗਾ ਜੀ।
ਤੇ ਮਾਡਲ ਹੈਗਾ ਬਾਈ ਜੀ? ਠੀਕ ਆ ਬਾਈ ਜੀ।
ਪਚਵੰਜਾ ਐਚ ਪੀ ਆ, ਇਹ ਪਲੱਸ ਵਾਲਾ ਹੀ ਹੈ ਜੀ।
ਠੀਕ ਹੈ ਜੀ, ਪਲੱਸ ਵਾਲਾ ਮਾਡਲ ਆ ਬਾਈ ਜੀ, ਪਚਵੰਜਾ ਐਚ ਪੀ ਚ।
ਹਾਂ, ਸੁਪਰ ਨੀਗਾ, ਪਲੱਸ ਵਾਲਾ ਜੀ ਇਹ।
ਠੀਕ ਆ ਬਾਈ ਜੀ, ਗਰਾਊਂਡ ਪੀਟੀਓ ਵਾਲਾ। ਠੀਕ ਆ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਹਾਂਜੀ ਹਾਂਜੀ
ਟਾਇਰ ਪਏ ਨੇ ਨਾ ਬਾਈ ਜੀ ਅੱਸੀ ਪਚਾਸੀ ਪੈਸੇ ਤੇ ਠੀਕ ਨਾਲ ਦੇ ਟਾਇਰ ਹੈਗੇ।
ਹਾਂਜੀ, ਟਾਇਰ ਇਹਦੇ ਨਾਲ ਦੇ ਹੀ ਹੈ ਜੀ।
ਮਾਡਲ ਹੈਗਾ ਬਾਈ ਜੀ ਇਹ?
ਹਾਂਜੀ ਹਾਂਜੀ, ਇਹ ਮਾਡਲ ਹੈਗਾ ਸੋਲਾਂ ਜੀ,
ਠੀਕ ਹੈ, ਲਓ ਮਿੱਤਰੋ, ਸੋਲਾਂ ਮਾਡਲ ਆ, ਫੁੱਲ ਸੋਹਣਾ tractor ਕਹਿ ਲਈਏ। ਤੇ ਡਿਮਾਂਡ ਰਹੂਗੀ ਬਾਈ ਜੀ ਇਹਦੀ?
ਸਾਢੇ ਪੰਜ ਲੱਖ ਰੁਪਈਆ ਜੀ, ਪੰਜ ਲੱਖ ਜੀ।
ਸਾਢੇ ਪੰਜ ਲੱਖ ਰੁਪਈਆ। ਤੇ ਅੱਗੇ ਹੈਗਾ ਬਾਈ ਜੀ ਡੀ I ਸੱਤ ਸੌ ਪੰਜਾਹ ਆਰ ਐਕਸ ਸੋਚ ਪੀ ਵੀ ਤੀਹ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਠੀਕ ਹੈ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੀ ਵੀ ਤੀਹ, ਮੁਕਤਸਰ ਦਾ ਨੰਬਰ ਹੈ ਨਾ ਬਾਈ ਜੀ?
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਇਹਦੇ ਟਾਇਰ ਪੰਦਰਾਂ ਦੇ ਪਾਏ ਆ ਜੀ, ਸੱਠ ਕੁ ਪੈਸੇ, ਪੈਂਹਠ ਕੁ ਪੈਸੇ ਟਾਇਰ ਹੈਗੇ, ਸੱਠ ਪੈਂਹਠ ਪੈਸੇ।
ਠੀਕ ਹੈ, ਲੈ ਵੀ ਸੱਠ ਪੈਂਹਠ ਪੈਸੇ ਟਾਇਰ ਨੇਗੇ ਬਾਈ ਜੀ।
ਹਾਂਜੀ
ਤੇ ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਬਾਈ ਜੀ ਡਬਲ।
ਹਾਂਜੀ ਹਾਂਜੀ, ਇਹਦਾ ਰੇਟ ਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ।
ਠੀਕ ਹੈ, ਲਓ ਮਿੱਤਰੋ। ਠੀਕ ਹੈ ਜੀ, ਲਓ ਮਿੱਤਰੋ, ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ।
ਹਾਂ,
ਤੇ ਅਗਲਾ ਦਿਖਾਉਣਾ ਬਾਈ ਜੀ ਤੁਹਾਨੂੰ ਜਮਾ ਸਸਤੇ ਭਾਅ ਦਾ tractor. ਠੀਕ ਹੈ ਬਾਈ ਜੀ, ਛੋਟੇ ਜ਼ਿਮੀਂਦਾਰ ਦਾ ਤੋਹਫਾ tractor.
ਟਾਇਰ ਸੱਤਰ ਪਝੱਤਰ ਪੈਸੇ ਜੀ, ਇਹਦਾ ਇੰਜਨ ਨਵਾਂ ਹੋਇਆ ਵਿਆ, ਇੰਜਨ ਗੇਅਰ ਦਾ ਸਹੀ ਹੈ, ਸ਼ਕਲ ਦਾ ਹੀ ਉਹ ਜਾ ਸ਼ੋਸ਼ਾ ਇਹਦੇ ਨਾਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ, ਪਰ ਉਹ ਜਿਹੇ ਰੇਟ ਦੇ ਦੇ ਬਾਈ,
ਇਹ ਦੇ ਦਾਂਗੇ, ਹਾਂ, ਇਹਦਾ ਰੇਟ ਸਵਾ ਲੱਖ ਦਾ ਦੇ ਦਾਂਗੇ ਜੀ, ਮੁੱਲ ਜਿੰਨਾ ਮਰਜ਼ੀ ਕਰਾ ਦਿਓ।
ਕਰ ਦਿਓ ਮਾਨਤਾ ਨਾ।
ਮਾਡਲ ਵੀ ਇਹ ਉੱਚਾ ਜੀ, ਦੋ ਹਜ਼ਾਰ ਮਾਡਲ ਦੇ ਆਸੇ ਪਾਸੇ ਆ।
ਠੀਕ ਹੈ, ਦੋ ਹਜ਼ਾਰ ਮਾਡਲ ਆ। ਤੇ tractor ਕਿਹੜਾ ਬਾਈ ਜੀ ਇਹ?
ਇਹ ਪੰਤਾਲੀ ਗਿਆਰਾਂ ਜੀ।
ਪੰਤਾਲੀ ਗਿਆਰਾਂ। ਠੀਕ ਹੈ, ਲਓ ਮਿੱਤਰੋ, ਪੰਤਾਲੀ ਗਿਆਰਾਂ, ਸਵਾ ਲੱਖ ਰੁਪਏ ਦਾ।
ਹਾਂਜੀ ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਅਰਜਨ ਛੇ ਸੌ ਪੰਜ ਮਹਿੰਦਰਾ tractor ਦੀ ਕੰਡੀਸ਼ਨ ਚੈੱਕ ਕਰ ਲਓ।
ਅਰਜਨ ਛੇ ਸੌ ਪੰਜ ਜੀ।
ਸਾਈਡ ਗੇਅਰ ਹੈ ਨਾ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਮਿੱਤਰੋ, ਸਾਈਡ ਗੇਅਰ ਹੈਗਾ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਠੀਕ ਹੈ, ਦੋ ਹਜ਼ਾਰ ਚੌਦਾਂ ਮਾਡਲ।
ਰੇਟ ਇਹਦਾ ਚਾਰ ਲੱਖ ਰੁਪਈਆ ਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਚਾਲੀ ਕੁ ਪੈਸੇ ਆ ਯਾਰ, ਬਾਕੀ ਕਰ ਦਾਂਗੇ ਮੌਕੇ ਤੇ ਮਾਨਤਾਨ।
ਠੀਕ ਆ ਬਾਈ ਜੀ। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਬਰਨਾਲਾ ਨੰਬਰ ਦਾ ਬਾਈ ਜੀ, ਪੀ ਵੀ ਉੱਨੀ ਐਸ।
ਤਿੰਨ ਸੌ ਅਠਾਹਠ ਜੀ, ਬਾਰਾਂ ਮਾਡਲ, ਡਬਲ ਕਲੱਚ ਹੈ ਜੀ, ਪੰਜਾਬ ਨੰਬਰ ਦਾ।
ਠੀਕ ਆ ਜੀ, ਐਸ। ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਹਾਂਜੀ, ਇਹਦੇ ਟਾਇਰ ਹੈਗੇ ਜੀ ਇਹਦੇ ਸੱਠ ਪੈਂਹਠ ਪੈਸੇ।
ਠੀਕ ਹੈ ਜੀ। ਲਓ ਮਿੱਤਰੋ, ਟਾਇਰ ਹੈਗੇ ਨੇ ਸੱਠ ਪੈਸੇ, ਸੱਠ ਪੈਂਹਠ ਪੈਸੇ।
ਹਾਂਜੀ,
ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਇਹਦੀ ਢਾਈ ਲੱਖ ਰੁਪਈਆ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਮੋਗੇ ਮੰਡੀ ਦੀ ਸ਼ਾਨ ਮਹਿੰਦਰਾ ਦੋ ਸੌ ਪਚਵੰਜਾ। ਮੈਨੂੰ ਲੱਗਦਾ ਇਹ ਬਾਈ tractor ਹੀ ਹੋਊਗਾ ਨਾ ਬਾਈ?
ਇਹ ਮਾਡਲ ਛਿਆਸੀ ਸਤਾਸੀ ਹੈ ਜੀ, ਡੀ ਆਈ ਕੀਤਾ ਵਿਆ ਐਂਟਰਾ।
ਠੀਕ ਆ ਜੀ। ਠੀਕ ਆ ਜੀ।
ਇਹ ਡਿੱਕ ਡੁੱਕ ਇਸੇ ਤੱਕ ਛਤਰੀ ਛੁਤਰੀ। ਇਹਦਾ ਰੇਟ ਆ ਲੱਖ ਰੁਪਈਆ ਜੀ।
ਠੀਕ ਆ ਜੀ। ਲਓ ਮਿੱਤਰੋ, ਇੱਕ ਲੱਖ ਰੁਪਿਆ ਆਹ tractor ਦਾ ਰੇਟ ਹੈਗਾ।
ਹਾਂਜੀ, ਦੇਣਾ ਹੀ ਆ, ਮਤਲਬ ਲੱਖ ਦਾ ਰੇਟ ਆ ਜਿਹੜਾ।
ਠੀਕ ਆ ਬਾਈ ਜੀ। ਬਾਕੀ ਦੇਖ ਸਕਦੇ ਹੋ ਬਾਈ ਜੀ, ਮੋਡੀਫਿਕੇਸ਼ਨ ਕਰੀ ਹੋਈ ਹੈ ਨਾ ਬਾਈ ਜੀ, ਖੁੱਲੇ ਪਲੇਟਫਾਰਮ ਕਰਿਆ ਹੋਇਆ ਹੈਗਾ।
ਹਾਂਜੀ ਹਾਂਜੀ ਹਾਂ,
ਠੀਕ ਆ ਬਾਈ ਜੀ। ਤੇ ਇਹਦੇ ਟਾਇਰ ਰਹਿਣਗੇ ਬਾਈ ਜੀ?
ਚਾਲੀ ਪੈਸੇ ਜੀ,
ਠੀਕ ਆ। ਲਓ ਮਿੱਤਰੋ, ਚਾਲੀ ਪੰਤਾਲੀ ਪੈਸੇ ਟਾਇਰ ਪੈਣਗੇ। ਠੀਕ ਹੈ ਬਾਈ ਜੀ।
ਮੂਹਰਲੇ ਨਵੇਂ ਆ ਜੀ।
ਠੀਕ ਹੈ ਜੀ, ਮੂਹਰਲੇ ਟਾਇਰ ਨਵੇਂ ਹੈਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਧੱਕੇ ਕਬਾੜ ਰੇਟ 'ਚ ਹੀ ਹੈਗਾ, ਮਤਲਬ ਵੀਹ ਕੁ ਹਜ਼ਾਰ ਰੁਪਏ ਨਾਲ ਕੰਮ ਲੈ ਸਕਦੇ ਨੇਗੇ।
ਇਹਦਾ ਜੀ ਕਵਾੜ ਰੇਟ 'ਚ ਹੀ ਇੰਨੇ ਦਾ, ਟਾਇਰ ਵੀ ਆ, ਛਤਰੀ ਵੀ ਲੱਗੀ ਆ, ਡਿੱਕ ਵੀ ਆ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਅੱਗੇ ਦਿਖਾਉਣੇ ਹੈਗੇ ਬਾਈ ਸਾਨੂੰ ਬਠਿੰਡੇ ਨੰਬਰ ਦਾ ਛੱਤੀ ਤੀਹ ਟੀ ਐਕਸ ਟੀ ਮਾਡਲ ਵਾਲਾ, ਟੌਪ ਵਾਲਾ ਮਾਡਲ ਆ, ਹੈਵੀ ਲਿਫਟ ਕਪੈਸਿਟੀ ਵਾਲਾ, ਸਪੈਸ਼ਲ ਐਡੀਸ਼ਨ, ਜੂਜੀ ਗੇਅਰ ਵਾਲਾ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਕਨੋਪੀ ਛਾਤਰੀ ਲੱਗੀ ਹੋਈ ਹੈ ਕਿ ਬਾਈ ਜੀ। ਟਾਇਰ ਹੈਗੇ ਨੇਗੇ ਅੱਸੀ ਪਚਾਸੀ ਪੈਸੇ ਸੋਲਾਂ ਦੇ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ ਵੀ।
ਠੀਕ ਆ ਜੀ, ਦੋ ਹਜ਼ਾਰ ਇੱਕੀ ਮਾਡਲ ਹੈਗਾ ਬਾਈ ਜੀ।
ਹਾਂਜੀ,
ਤੇ ਡਿਮਾਂਡ ਰਹੂਗੀ ਬਾਈ ਜੀ ਇਹਦੀ?
ਇਹਦੀ ਜੀ ਸੱਤ ਲੱਖ ਪਝੱਤਰ ਹਜ਼ਾਰ ਦਾ ਦੇਵਾਂਗੇ ਮੁੱਲ, ਜਿੰਨਾ ਮਰਜ਼ੀ ਕਰ ਲਈਏ।
ਰੰਗ ਪੇਂਟ ਬਾਈ ਜੀ ਕਿਵੇਂ ਰਹੂਗਾ?
ਰੀਜਨਲ ਆ ਜੀ, ਰੀਜਨਲ।
ਠੀਕ ਹੈ। ਲਓ ਮਿੱਤਰੋ, ਸਾਰਾ tractor ਓਰੀਜਨਲ ਹੈਗਾ, ਕੰਡੀਸ਼ਨ ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ।
ਹਾਂਜੀ, ਫਸਟ ਕੁਆਲਿਟੀ ਦਾ
ਖਾਣੀ ਖੁਣੀ ਵੀ tractor ਦੀ ਫੁੱਲ ਸੋਹਣੀ ਹੈਗੀ ਨਾ ਬਾਈ ਜੀ? ਠੀਕ ਆ ਬਾਈ, ਫੁੱਲ ਨਵਾਂ tractor ਆ, ਬਠਿੰਡੇ ਦਾ ਨੰਬਰ ਹੈਗਾ।
ਨਵਾਂ tractor ਹੈ ਜੀ, ਇਹਨਾਂ ਨੂੰ ਕੀ ਹੁੰਦਾ। ਹਾਂਜੀ,
ਤੇ ਅੱਗੇ ਦਿਖਾਉਣੇ ਕਿ ਬਾਈ ਸਾਹਿਬ ਤੁਹਾਨੂੰ ਇੰਡੋ ਫਾਰਮ ਤੀਹ ਪਚਵੰਜਾ ਡੀ ਆਈ।
ਮੈਂ ਇੱਕ ਮਿੰਟ।
ਦੱਸੋ ਬਾਈ ਜੀ ਇਹਦੇ ਬਾਰੇ, ਇਹ ਮਾਡਲ ਰਹੂਗਾ?
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਅੱਸੀ ਪੈਸੇ ਟਾਇਰ ਆ tractor ਦੇ ਨਾਲ ਦੇ ਹੀ।
ਠੀਕ ਹੈ ਜੀ। ਤੇ ਟਾਇਰ? ਠੀਕ ਹੈ ਜੀ।
ਹਾਂਜੀ, ਸੱਠ ਐਚ ਪੀ ਵਾਲਾ।
ਠੀਕ ਹੈ ਜੀ।
ਹਾਂਜੀ
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, tractor ਵੀ ਫੁੱਲ ਸੋਹਣਾ ਹੈਗਾ ਤੇ ਟਾਇਰ ਹੈਗੇ ਬਾਈ ਜੀ ਅੱਸੀ ਪੈਸੇ ਤੇ ਛਾਤਰੀ ਤੁਹਾਨੂੰ ਇਹਦੇ ਨਾਲ ਮਿਲ ਜੂਗੀ। ਪੰਜਾਬ ਨੰਬਰ ਹੈਗਾ ਨਾ ਬਾਈ ਜੀ?
ਹਾਂਜੀ, ਇਹਦਾ ਰੇਟ ਆ ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਜੀ। ਰੇਟ ਸਾਢੇ ਚਾਰ ਆ, ਚਾਰ ਪੈਂਤੀ ਦਾ ਦੇ ਦਾਂਗੇ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਹਾਨੂੰ ਸਾਰੇ tractor ਦੀ ਚੈੱਕ ਕਰਵਾਤੀ ਬਾਈ ਜੀ।
ਹਾਂਜੀ,
ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਲੋਕੇਸ਼ਨ ਜੀ ਬਠਿੰਡੇ ਤੋਂ ਆਈਏ ਤੇ ਮਲੋਟ ਨੂੰ ਜਾਈਏ ਤਾਂ ਬਾਈਪਾਸ ਦੇ ਉੱਪਰ ਹੈ ਜੀ, ਵਾਧਵਾ ਹਸਪੀਟਲ ਦੇ ਬਿਲਕੁਲ ਸਾਹਮਣੇ ਹੈ ਜੀ, ਗਣਪਤੀ ਕਾਰ ਬਾਜ਼ਾਰ ਆਪਣੇ ਨਾਲ।
ਠੀਕ ਹੈ ਜੀ। ਤੇ ਮੋ ਠੀਕ ਹੈ ਜੀ। ਤੇ ਮੋਬਾਈਲ ਨੰਬਰ ਹੋਊਗਾ ਬਾਈ ਜੀ?
ਹਾਂਜੀ, ਮੋਬਾਈਲ ਨੰਬਰ ਜੀ ਨਿਰਮਲ ਸਿੰਘ ਦਾ ਹੈਗਾ ਅਠਾਨਵੇਂ ਸੱਤ ਪੱਚੀ ਸੈਂਤੀ ਪੰਜ ਸੰਤਾਲੀ, ਨਿਰਮਲ ਸਿੰਘ ਸੂਰੇ ਵਾਲਾ।
ਠੀਕ ਹੈ ਜੀ।
ਮੇਰਾ ਹੈਗਾ ਅਠਾਨਵੇਂ ਪੰਜ ਅਠਵੰਜਾ ਚੁਹੱਤਰ ਤਿੰਨ ਅਠੱਤਰ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਕਿੰਨੇ ਕੁ ਟਾਈਮ ਤਾਈਂ ਬਾਈ ਜੀ ਕਿੱਥੇ ਇੱਥੇ ਹੁੰਦੇ ਹੋ ਬਾਈ ਜੀ?
ਇੱਥੇ ਜਦੋਂ ਮਰਜੀ, ਆਪਣਾ ਘਰ ਨਾਲ ਹੀ ਹੈ ਜੀ ਜਮਾਂ ਬਿਲਕੁਲ।
ਠੀਕ ਹੈ ਜੀ।
ਵੇਲੇ ਕੋਲੇ ਵੀ ਜੇ ਕਿਸੇ ਨੇ tractor ਭਰਾ ਨੇ ਵੇਖਣਾ, ਚੌਵੀ ਘੰਟੇ ਇੱਥੇ ਹੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਜੀ ਬੱਬੂ ਜੀ, ਧੰਨਵਾਦ,
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।